ਵਧੀਆ, ਕਿਵੇਂ ਹੋ?
ਕੀ ਹਾਲ ਹੈ ਜੀ? ਕੀ ਹਾਲ ਹੈ? ਹਾਂ ਵੀ ਕਿਵੇਂ ਹੋ? ਹੋਰ ਸੁੱਟਣੇ ਆ ਸੁੱਟ ਦੋ ਫਿਰ। ਸਤਿ ਸ਼੍ਰੀ ਅਕਾਲ ਜੀ।
ਭਾਈ ਲੱਖਾ ਸਿਧਾਣਾ ਜਿੰਦਾਬਾਦ, ਭਾਈ ਲੱਖਾ ਸਿਧਾਣਾ ਜਿੰਦਾਬਾਦ, ਭਾਈ ਲੱਖਾ ਸਿਧਾਣਾ ਜਿੰਦਾਬਾਦ, ਭਾਈ ਲੱਖਾ ਸਿਧਾਣਾ ਜਿੰਦਾਬਾਦ। ਭਾਈ ਲੱਖੇ ਤੇਰੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਭਾਈ ਲੱਖਾ ਸਿੰਘ ਜੀ ਸਿਧਾਣਾ ਆਪਣੇ ਕੋਲੇ ਪਹੁੰਚ ਗਿਆ। ਭਾਈ ਲੱਖਾ ਸਿਧਾਣਾ ਤੇਰੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਭਾਈ ਲੱਖਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਜਾਣਾ ਹੈ ਦੇਖੀ।
ਭਾਈ ਲੱਖਾ ਸਿਧਾਣਾ ਜਿੰਦਾਬਾਦ।
ਉਹ ਦੇ ਸਾਹਮਣੇ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਆਉਂਦੀ ਹੈ ਜੀ ਇੱਥੇ? ਆ ਰਹੀ ਹੈ ਬਈ ਗੱਲ? ਉਹ ਮਾਈ ਆਵਾਜ਼ ਆਉਂਦੀ ਆ? ਲੋਕ ਸਭਾ ਦੀਆਂ ਚੋਣਾਂ ਨੇ। ਆ ਪੱਖੇ ਬੰਦ ਕਰਦੇ ਆ, ਆ ਪੱਖੇ ਬੰਦ ਕਰ।
ਕਾਸ਼।
ਲੋਕ ਸਭਾ ਦੀਆਂ ਚੋਣਾਂ ਨੇ, ਪਰ ਲੋਕਾਂ ਦੇ ਮੁੱਦੇ ਗਾਇਬ ਨੇ। ਸਭ ਤੋਂ ਅਹਿਮ ਤੇ ਧਖਦਾ ਮੁੱਦਾ ਪੰਜਾਬ ਦੇ ਅੰਦਰ ਪਿਛਲੇ ਵੀਹ ਸਾਲ ਤੋਂ ਰੌਲਾ ਪੈਂਦਾ ਆ ਰਿਹਾ ਹੈ। ਦੋ ਵਾਰੀ ਸਰਕਾਰਾਂ ਬਣ ਗਈਆਂ ਇਸੇ ਮੁੱਦੇ ਨੂੰ ਚੋਣ ਮੁੱਦਾ ਬਣਾ ਕੇ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਕਿ ਚਾਰਾਂ ਹਫ਼ਤਿਆਂ ਦੇ ਵਿੱਚ ਚਿੱਟਾ ਬੰਦ ਕਰ ਦਿਆਂਗੇ। ਪੰਜ ਸਾਲ ਉਹਦੇ ਵੀ ਲੰਘ ਗਏ। ਫਿਰ ਭਗਵੰਤ ਆ ਗਿਆ, ਉਹ ਕਹਿੰਦਾ ਚਾਰ ਮਹੀਨਿਆਂ 'ਚ ਕਰ ਦਿਆਂਗੇ। ਛੱਬੀ ਮਹੀਨੇ ਉਹਦੇ ਵੀ ਲੰਘ ਗਏ, ਚਿੱਟਾ ਬੰਦ ਨਹੀਂ ਹੋਇਆ। ਦਸ ਸਾਲ ਬਾਦਲ ਵੀ ਰਹਿ ਗਏ, ਐਸ ਵਾਰੀ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਕੋਈ ਸਿਆਸੀ ਪਾਰਟੀ, ਚਾਹੇ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਪ ਵਾਲੇ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਇਹਨਾਂ ਦਾ ਪ੍ਰਚਾਰ ਸੁਣ ਲਿਆ ਕਰੋ, ਇਹਨਾਂ ਦੇ ਕੰਧਾਂ ਤੇ ਲੱਗੇ ਪੋਸਟਰ ਪੜ੍ਹ ਲਓ, ਇਹਨਾਂ ਦਾ ਚੋਣ ਮੈਨੀਫੈਸਟੋ ਪੜ੍ਹ ਲਓ, ਚਿੱਟੇ ਦਾ ਮੁੱਦਾ ਗਾਇਬ ਹੈ। ਕਿਉਂ ਕਿੱਥੋਂ ਪਿੰਡ ਚਿੱਟਾ ਮੁੱਕ ਗਿਆ ਬਈ? ਫਿਰ ਮੁੱਦਾ ਕਿਉਂ ਗਾਇਬ ਆ? ਤੁਹਾਡੇ ਕੋਲ ਲੀਡਰ ਆਏ ਹੋਣੇ ਆ, ਝਾੜੂ ਵਾਲੇ ਵੀ ਆਏ ਹੋਣੇ ਆ, ਬਾਦਲ ਵੀ ਆਏ ਹੋਣੇ ਆ, ਕਾਂਗਰਸੀ ਵੀ ਆਏ ਹੋਣੇ ਆ। ਕਿਸੇ ਨੇ ਆਪਣੇ ਪ੍ਰਚਾਰ ਦੌਰਾਨ ਚਿੱਟੇ ਦੀ ਗੱਲ ਰੱਖੀ? ਕਿਉਂ ਨਹੀਂ ਰੱਖਦੇ? ਪਤਾ ਵੀ ਜੇ ਚਿੱਟੇ ਦੀ ਗੱਲ ਰੱਖਾਂਗੇ, ਲੋਕ ਘੇਰਨਗੇ, ਲੋਕ ਸਵਾਲ ਕਰਨਗੇ ਕਿ ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਰਾਜ ਕੀਤਾ, ਤੁਸੀਂ ਆਪਣੀ ਸਰਕਾਰ ਵੇਲੇ, ਆਪਣੇ ਰਾਜ ਵੇਲੇ ਚਿੱਟਾ ਕਿਉਂ ਨਹੀਂ ਬੰਦ ਕੀਤਾ? ਇਸੇ ਕਰਕੇ ਮੁੱਦਾ ਹੀ ਗਾਇਬ ਕਰਤਾ, ਮੁੱਦਾ ਹੀ ਗਵਾਤਾ।
ਆਪਾਂ ਵੀ ਇਹੀ ਕਰਦੇ ਆ, ਵੋਟਾਂ ਤੋਂ ਪਹਿਲਾਂ ਬਹੁਤ ਰੌਲੇ ਪਾਉਂਦੇ ਆ, ਮਾਰੇ ਗਏ ਜੀ, ਪੱਟੇ ਗਏ ਜੀ, ਚਿੱਟਾ ਆ ਗਿਆ ਜੀ, ਰਿਸ਼ਵਤਖੋਰੀ ਵੱਧ ਗਈ ਜੀ, ਬੇਰੁਜ਼ਗਾਰੀ ਵੱਧ ਗਈ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਵੋਟਾਂ ਵੇਲੇ ਆ ਕੇ ਆਪਾਂ ਵੀ ਆਪਣੇ ਮੁੱਦੇ ਭੁੱਲ ਜਾਂਦੇ ਆ। ਦੂਜਾ ਮੁੱਦਾ ਸਭ ਤੋਂ ਅਹਿਮ ਮੁੱਦਾ ਜਿਹੜਾ ਲਗਾਤਾਰ ਮੈਂ ਪਿਛਲੇ ਬਾਰਾਂ ਸਾਲ ਤੋਂ ਬੋਲਦਾ ਤੁਰਿਆ ਆ ਰਿਹਾ ਕਿ ਪੰਜਾਬ ਦੇ ਲੋਕਾਂ ਦਾ ਪਾਣੀ ਮੁੱਕ ਜਾਣਾ। ਮੈਂ ਬੰਗਲੌਰ ਜਾ ਕੇ ਆਇਆ ਕਰਨਾਟਕਾ 'ਚ, ਹਜ਼ਾਰਾਂ ਏਕੜ ਪੈਲੀ ਬੇਬਾਰ ਹੋਈ ਪਈ ਆ, ਬੰਜਰ ਹੋਈ ਪਈ ਆ। ਮੈਂ ਉੱਥੇ ਲੋਕਾਂ ਨੂੰ ਪੁੱਛਿਆ ਵੀ ਸੋਚੀ ਆ ਜੀ ਪੈਲੀ ਹੈ ਬੰਜਰ ਕਿਉਂ ਆ? ਉਹ ਕਹਿੰਦੇ ਸਾਡੇ ਇੱਥੇ ਪੱਚੀ ਸਾਲ ਪਹਿਲਾਂ ਸੌ ਫੁੱਟ ਤੇ ਪਾਣੀ ਸੀ, ਦੋ ਹਜ਼ਾਰ ਫੁੱਟ ਤੇ ਪਾਣੀ ਵਗ ਗਿਆ, ਇਹ ਧਰਤੀ ਸਾਰੀ ਬੰਜਰ ਹੋ ਗਈ। ਪੰਜਾਬ ਦੇ ਲੋਕੋ, ਤੁਹਾਡੀ ਕਹਾਣੀ ਵੀ ਵੀਹ ਪੱਚੀ ਸਾਲ ਦੀ ਹੈ। ਵੀਹ ਪੱਚੀ ਸਾਲ ਬਾਅਦ ਤੁਹਾਡੀ ਧਰਤੀ ਨੇ ਬੰਜਰ ਹੋ ਜਾਣਾ। ਹਰ ਸਾਲ ਪੰਜਾਬ ਦਾ ਪਾਣੀ ਪੰਜ ਤੋਂ ਸੱਤ ਫੁੱਟ ਥੱਲੇ ਜਾਂਦਾ ਹੈ। ਆਪਾਂ ਟੋਟੇ ਪਾਉਣ ਲੱਗੇ ਮੋਟਰਾਂ 'ਚ, ਜਾਂਦਾ ਕਿ ਨਹੀਂ ਜਾਂਦਾ? ਨਹਿਰੀ ਪਾਣੀ ਲਾਉਂਦੇ ਹੋ? ਨਹੀਂ ਲਾਉਂਦੇ, ਲੋੜ ਵੀ ਨਹੀਂ, ਲਾਇਓ ਵੀ ਨਾ। ਨਹੀਂ ਲੋੜ ਹੀ, ਥੱਲੇ ਨੂੰ ਮੇੜ ਦਿਓ, ਖਿੱਚ ਦਿਓ ਕੰਮ ਨੂੰ। ਆਪਾਂ ਨੂੰ ਕੀ ਲੋੜ ਆ? ਜਿਹੜਾ ਵੀਹ ਸਾਲ ਚ ਕਹਿੰਦੇ ਆ, ਦਸ ਸਾਲ ਚ ਹੀ ਨਿਬੇੜ ਦਿਓ। ਨਹਿਰੀ ਪਾਣੀ ਦੀ ਮੰਗ ਹੀ ਛੱਡਤੀ। ਮੈਂ ਇੱਕ ਪਿੰਡ ਗਿਆ, ਮੈਂ ਪੁੱਛਿਆ ਵਾ ਬਾਪੂ ਬਦਲਾਅ ਆ ਗਿਆ? ਕਹਿੰਦਾ ਸ਼ੇਰਾ ਮੇਰੇ ਭਾਲਾ ਤਾਂ ਆ ਗਿਆ। ਮੈਂ ਕਿਵੇਂ? ਕਹਿੰਦਾ ਲਾਈਟ ਆਮ ਹੋ ਗਈ, ਮੋਟਰ ਦਾ ਬਿੱਲ ਨਹੀਂ ਭਰਨਾ ਤਾਂ ਨਜ਼ਾਰੇ ਨਜ਼ਾਰੇ ਆ, ਮਾਤਰਾ ਪਾਣੀ ਮੁੱਕੀ ਜਾਂਦਾ, ਆਉਣ ਵਾਲੀਆਂ ਨਸਲਾਂ ਕਿਵੇਂ ਜਾਣਗੀਆਂ ਇੱਥੇ? ਕਹਿੰਦਾ ਭੈਣ ਮਰਾ ਗਿਆ, ਉਹ ਦੇਖਾਂਗੇ, ਅੱਜ ਨਜ਼ਾਰੇ ਲੈਂਦੇ ਆ। ਸਾਡੀ ਸੋਚ ਕਿੱਥੇ ਖੜ ਗਈ? ਐਸ ਵਾਰ ਚਾਲੀ ਪਰਸੈਂਟ ਲੋਕਾਂ ਨੇ ਕਣਕ ਸਿੱਧੀ ਵੇਚੀ ਆ ਦਾਣਾ ਮੰਡੀਆਂ ਤੋਂ ਪਾਸੇ, ਦਸ ਜਾਂ ਵੀਹ ਰੁਪਏ ਲੈਣ ਦੀ ਖਾਤਰ ਇੱਕ ਕੁਆਂਟਲ ਵੱਧ ਮਿਲਣਗੇ। ਤੇਰਾਂ ਮਹੀਨੇ ਦਿੱਲੀ ਬੈਠੇ ਰਹੇ, ਸੱਤ ਸੌ ਬੰਦਾ ਉੱਥੇ ਮਰਵਾ ਲਿਆ। ਸ਼ੰਭੂ ਬੈਠੇ, ਖਨੌਰੀ ਬੈਠੇ, ਗੋਲੀਆਂ ਖਾਈ ਜਾਂਦੇ ਹੋ, ਡਾਂਗਾਂ ਖਾਈ ਜਾਂਦੇ ਹੋ, ਐਮਐਸਪੀ ਦੇ ਕਾਨੂੰਨ ਭਾਲਦੇ ਹੋ ਤੇ ਕਣਕ ਸਿੱਧੀ ਵੇਚੀ ਜਾਂਦੇ ਹੋ। ਐਤਕੀ ਚਾਲੀ ਗਈ ਗਾਂ ਨੂੰ ਅੱਸੀ ਤੀਜੀ ਵਾਰੀ ਸੌ ਸੌ ਦੀਆਂ ਮੰਡੀਆਂ ਬੰਦ, ਸਰਕਾਰੀ ਖਰੀਦ ਬੰਦ, ਮਾਰਕੀਟ ਕਮੇਟੀਆਂ ਬੰਦ। ਫਿਰ ਉਹ ਵਪਾਰੀ ਆਪਦੀ ਮਰਜ਼ੀ ਨਾਲ ਕਹੂਗਾ ਵੀ ਹਜ਼ਾਰ ਨੂੰ ਲੈਣਾ ਕੁਆਂਟਲ, ਪੰਦਰਾਂ ਸੌ ਨੂੰ ਲੈਣਾ, ਬਾਰਾਂ ਨੂੰ ਲੈਣਾ, ਵੇਚਣੀ ਹੈ ਨਹੀਂ ਵੇਚਣੀ ਉਹਦੀ ਮਰਜ਼ੀ ਹੈ। ਫਿਰ ਕਿੱਥੇ ਜਾਓਗੇ? ਐਤਕੀ ਵੇਚੀ ਉਹਦੇ ਕੋਲ ਸਿੱਧੀ ਗੱਲ
ਵੇਚੀ ਹੈ ਜੀ, ਵੇਚੀ ਹੈ, ਕਾਟ ਕੱਟੀ ਹੈ ਜੀ, ਉੱਥੇ ਵਸਾ ਲੈਂਦੇ ਜੀ ਜਾ ਕੇ।
ਹੈ, ਵੇਚੀ ਹੈ ਨਾ। ਹਾਂ, ਹੱਦ ਹੋ ਗਈ ਆ।
ਦੋ ਦੋ ਕਿਲੋ ਕਾਟ ਕੱਟੀ ਹੈ।
ਅਸੀਂ ਥੋੜੇ ਥੋੜੇ ਲਾਲਚਾਂ ਪਿੱਛੇ ਆਪਣੀ ਹੋਂਦ ਨੂੰ ਦਾਅ ਤੇ ਲਾਈ ਬੈਠੇ ਆ। ਆਪਾਂ ਪਾਣੀ ਛੱਡ ਤੇ ਨਹਿਰੀ ਲਾਉਣੇ, ਖਾਲ ਵਾਹ ਕੇ ਲੋਕਾਂ ਨੇ ਵਿੱਚ ਹੀ ਲਾ ਲਏ। ਪੰਦਰਾਂ ਹਜ਼ਾਰ ਖਾਲ ਵਾਹ ਲੋਕਾਂ ਨੇ। ਆ ਗਿਆ ਵਾ ਮਾਨਸਾ ਜ਼ਿਲ੍ਹੇ ਦੇ ਪਿੰਡਾਂ 'ਚ, ਦੋ ਸੌ ਤਰਤਾਲੀ ਪਿੰਡਾਂ ਮਾਨਸਾ ਦੇ, ਤਕਰੀਬਨ ਸਾਰੇ ਪਿੰਡਾਂ ਦਾ ਹਾਲ ਮਾੜਾ ਹੈ। ਆ ਪੇਰੋਂ, ਟਾਂਡੀਆਂ, ਮੀਆਂ, ਇਹਨਾਂ ਪਿੰਡਾਂ 'ਚ ਗਿਆ, ਉਹ ਕਹਿੰਦੇ ਬਾਈ ਸਾਡੇ ਪਾਣੀ ਥੱਲੇ ਜ਼ਹਿਰ ਆ ਮੇਰਾ, ਖੇਤ 'ਚ ਪਾਣੀ ਲਾਉਂਦੇ ਨਹਿਰੀ ਚਾਰਾਂ ਪੰਜਾਂ ਘੰਟਿਆਂ ਦੇ ਵਿੱਚ ਚਾਰ ਪੰਜ ਕਨਾਲਾਂ ਭਰਦੀਆਂ, ਪੀਣ ਵਾਲਾ ਪਾਣੀ ਘਰੋਂ ਲੈ ਕੇ ਜਾਂਦੇ ਆ। ਆ ਗਿਆ ਸਿੰਗੋ, ਲਹਿਰੀ, ਨਗਰਾ ਪਿੰਡਾਂ 'ਚ ਮੈਂ ਪੰਦਰਾਂ ਪੰਦਰਾਂ ਵੀਹ ਵੀਹ ਰੁਪਇਆ ਤੋੜਾ ਪਾਣੀ ਦਾ ਮੁੱਲ ਲੈਂਦੇ ਆ। ਟੈਂਕੀਆਂ ਬਣਾਈਆਂ ਘਰੇ ਡਿੱਗੀਆਂ ਘਰਾਂ 'ਚ, ਸੱਤ ਸੌ ਰੁਪਏ ਟੈਂਕੀ ਪਾਣੀ ਦੀ ਮੁੱਲ ਪਵਾਉਂਦੇ ਵਿੱਚ ਪਾਣੀ ਦੀ। ਅੱਜ ਆਪ ਬੀਕਾਨੇਰ ਤੋਂ ਪਰੇ ਕਿਤੇ ਰਾਜਸਥਾਨ 'ਚ ਉਹ ਵੀਹ ਵੀਹ ਮੀਲ ਤੋਂ ਦੂਰੋਂ ਵਿਚਾਰੀਆਂ ਬੀਬੀਆਂ ਬੁੜੀਆਂ ਉਹਨਾਂ ਦੀਆਂ ਖੂਹਾਂ ਦੇ ਵਿੱਚ ਚਾਰ ਚਾਰ ਤੌੜੇ ਭਰ ਕੇ ਲਿਆਉਂਦੀਆਂ, ਸਾਰਾ ਸਾਰਾ ਦਿਨ ਉਹਨਾਂ ਚਾਰੇ ਤੌੜਾਂ ਨੂੰ ਨਹਾਉਂਦੀਆਂ ਨੇ। ਸਾਡੀਆਂ ਬੀਬੀਆਂ ਕੀ ਕਰਦੀਆਂ? ਪਹਿਲਾਂ ਤਾਂ ਮੀਟਰ ਦੇ ਕੁੰਡੀ ਲੱਗੀ ਹੁੰਦੀ ਸੀ, ਹੁਣ ਛੇ ਸੌ ਯੂਨਿਟ ਮਾਫ ਕਰਤੀ, ਤੜਕੇ ਬੋਕਰ ਦੀ ਥਾਂ ਦੇ ਉੱਤੇ ਪੈਪ ਚੱਕਦੀਆਂ, ਐ ਸਾਰਾ ਗੋਹਾ ਗਾਰਾ ਤੂੜੀ ਤੰਦ ਉਹ ਟੋਬੇ ਭਰੇ ਪਏ। ਸੱਚ ਹੈ ਬੇਬੇ, ਝੂਠ ਹੈ? ਕਿਉਂ ਬੇਬੇ, ਸੱਚੀ ਗੱਲ ਹੈ? ਐਂ ਕਰਦੀਆਂ। ਪਾਣੀ ਦੀ ਭਾਈ ਸਾਨੂੰ ਕਦਰ ਹੀ ਹੈ ਨਹੀਂ ਯਾਰ, ਕੀਮਤ ਹੀ ਨਹੀਂ ਪਤਾ ਯਾਰ। ਬੂੰਦ ਬੂੰਦ ਪਾਣੀ ਨੂੰ ਤੁਹਾਡੀਆਂ ਆਉਣ ਵਾਲੇ ਨਸਲਾਂ ਨੇ ਤਰਸਣਾ ਬਾਈ। ਜਦੋਂ ਪੰਜਾਬ ਨੇ ਮਰਨਾ, ਡੁੱਬਣਾ ਹੜ੍ਹਾਂ ਦੇ ਨਾਲ, ਵਾਧੂ ਪਾਣੀ ਹੈ ਪੰਜਾਬ ਕੋਲੇ। ਆ ਘੱਗਰ ਟੁੱਟਿਆ, ਸਤਲੁਜ ਟੁੱਟਿਆ, ਡੁੱਬਿਆ ਮਰਿਆ ਵੜਿਆ ਪੰਜਾਬ ਹੈ। ਜਦੋਂ ਵਰਤਣਾ ਉਹ ਟੇਲਾਂ ਤੇ ਪਾਣੀ ਨਹੀਂ ਆਉਂਦਾ, ਉਹ ਮੁੱਲ ਲੈਂਦੇ ਆ ਲੋਕ ਪਾਣੀ ਪੀਣ ਵਾਲਾ ਵੀ। ਉਹ ਸੋਚਣਾ ਤਿੰਨ ਨਹਿਰਾਂ ਕੱਢਤੀਆਂ ਅਗਲਿਆਂ ਨੇ, ਇੰਦਰਾ ਗਾਂਧੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ, ਗੰਗ ਕਨਾਲ ਜਾਂਦੀ ਹੈ, ਰਾਜਸਥਾਨ ਫੀਡਰ ਜਾਂਦੀ ਹੈ। ਫੇਰ ਦਰਿਆ ਸੁਦਾ ਪਾ ਕੇ ਲੈ ਗਏ ਨਹਿਰਾਂ 'ਚ। ਕਦੇ ਰਾਜਸਥਾਨ ਨੂੰ ਜਾਣ ਵਾਲੀਆਂ ਨਹਿਰਾਂ ਦੀ ਸੰਦੀ ਨਹੀਂ ਆਉਂਦੀ ਬਈ, ਆਪਣੇ ਛੇ ਛੇ ਮਹੀਨੇ ਬਣਦੀ ਰਹਿੰਦੀਆਂ। ਤੁਹਾਡੇ ਸੱਤ ਐਮਪੀ ਆ, ਆਹ ਝਾੜੂ ਵਾਲਿਆਂ ਨੇ ਬਣਾਏ ਸੀ ਜਿਹੜੇ ਰਾਜ ਸਭਾ ਐਮਪੀ, ਜਾਣਦੇ ਹੋ ਕਿਹੜੇ ਕਿਹੜੇ ਆ? ਕਰੋਨਾ ਦੇ
ਚੁੱਪ।
ਜਾਣਦੇ ਹੋ ਬਾਈ? ਜਾਣਦੇ ਵੀ ਨਹੀਂ ਹੋਣੇ, ਕਹਾ ਆਪਾਂ ਪਤਾ ਤਾਂ ਕੀ ਹੋਣਾ ਵੀ ਕੀ ਬੋਲੇ ਗਏ ਹੋ। ਆ ਰਾਘਵ ਚੱਢਾ, ਸਾਹਨੀ ਗੁਪਤਾ, ਉਹ ਲਵਲੀ ਯੂਨੀਵਰਸਿਟੀ ਦਾ ਮਾਰ ਜਲੰਧਰ ਵਾਲਾ, ਆ ਕ੍ਰਿਕਟ ਖੇਡਣਾ ਉਹ ਭਜਨ ਸੱਤ ਆ ਤੇਰਾਂ ਦੂਜੇ ਲੋਕ ਸਭਾ ਦੇ ਵੀਹਾਂ ਐਮਪੀਆਂ ਦੇ ਵਿੱਚੋਂ ਕਿਸੇ ਬੰਦੇ ਨੇ ਆਵਾਜ਼ ਬੁਲੰਦ ਕੀਤੀ ਵੀ ਸਾਡਾ ਜਿਹੜਾ ਸੰਤਾਲੀ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਪਾਣੀ ਦੀ ਲੁੱਟ ਹੋ ਰਹੀ ਹੈ, ਆ ਰਹਿੰਦਾ ਖੁੰਦਾ ਕਸਰ ਸਰਕਾਰ ਕੱਢੀ ਜਾਂਦੀ ਹੈ। ਆ ਚਾਰ ਦਿਨ ਪਹਿਲਾਂ ਵੀ ਖਬਰਾਂ ਬੋਲਿਆ ਵੀ ਆ ਉੱਤੇ ਜਿੰਨੇ ਨਹਿਰੀ ਪਟਵਾਰੀ ਹੈ ਸਾਰਿਆਂ ਨੂੰ ਇਹ ਹਦਾਇਤ ਕਰਤੀ ਵੀ ਤੁਸੀਂ ਰਿਪੋਰਟ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਦੀ ਧਰਤੀ ਤੇ ਨਹਿਰੀ ਪਾਣੀ ਲੱਗਣ ਲੱਗ ਗਿਆ।
ਦੋ ਸੌ ਪਟਵਾਰੀ ਚਾਰਜ ਸ਼ੀਟ ਕਰਤਾ। ਪਟਵਾਰ ਯੂਨੀਅਨ ਦਾ ਪ੍ਰਧਾਨ ਬਦਲ ਕੇ ਪਠਾਨਕੋਟ ਭੇਜਤਾ ਸਸਪੈਂਡ ਕਰਕੇ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਅਸੀਂ ਧੋਖਾ ਨਹੀਂ ਕਰਾਂਗੇ ਪੰਜਾਬ ਨਾਲ। ਜੇ ਅਸੀਂ ਇਹ ਰਿਪੋਰਟ ਬਣਾ ਕੇ ਦੇ ਦਿੱਤੀ ਵੀ ਸਾਰਾ ਪੰਜਾਬ ਦੀ ਧਰਤੀ ਤੇ ਪਾਣੀ ਲੱਗਣ ਲੱਗ ਗਿਆ, ਇਹ ਰਿਪੋਰਟਾਂ ਕੱਲ੍ਹ ਨੂੰ ਸੁਪਰੀਮ ਕੋਰਟ ਜਾਣੀਆਂ ਨੇ, ਉਹਦਾ ਪਹਿਲਾਂ ਹੀ ਪਾਣੀ ਖੋਹ ਕੇ ਲੈ ਗਏ। ਉਹ ਕਹਿੰਦੇ ਵੀ ਠੀਕ ਆ ਭਾਈ, ਪੰਜਾਬ ਦਾ ਪਾਣੀ ਮਿਲ ਗਿਆ ਸਾਰਾ, ਜਿਹੜਾ ਬਾਕੀ ਬਚਿਆ ਦੂਜੇ ਸੂਬਿਆਂ ਨੂੰ ਦੇ ਦਿਓ। ਇਹ ਤੁਹਾਨੂੰ ਧਿਆਨ ਨਹੀਂ ਬਈ ਸਾਡਾ। ਚਾਰ ਪਾਉਂਦੇ ਮੱਕੀ ਦਾ, ਹਾਂ ਸਾਰਾ ਪਿੰਡ ਹੀ ਪਾਉਂਦੇ ਹੋ, ਚੰਗਾ ਕਿ ਮਾੜਾ? ਫਿਰ ਪਾਉਣੇ ਕਿਉਂ ਨਹੀਂ ਮਾੜਾ ਨੂੰ? ਨਹੀਂ ਹਲੇ ਹਟੇ ਹੋਣਾ ਹੈ। ਨਵੇਂ ਦੁੱਧ ਹੁਣ ਵੱਧ ਗਿਆ, ਪਸ਼ੂ ਬਿਮਾਰ ਹੋਣ ਲੱਗ ਗਏ, ਦੁੱਧ ਤੇ ਉੱਲੀ ਆਉਣ ਲੱਗ ਗਈ। ਉਹ ਮੈਂ ਤੁਹਾਨੂੰ ਕਹਾ ਵੀ ਭਾਈ ਦੋ ਤਿੰਨ ਦਿਨ ਦੀ ਕੋਈ ਬੇਹੀ ਦਾਲ ਖਾ ਲਓ, ਖਾ ਲੋਗੇ? ਤਰਲੇ ਮਾਰ ਤੋਂ ਵੱਢਣੇ ਪੈਣਗੇ, ਕੁਤਰਨੇ ਪੈਣਗੇ, ਰਲਾਉਣੇ ਪੈਣਗੇ, ਚੱਕ ਕੇ ਟੋਕਰਾ ਠੋਕ ਦੇਣਾ ਉਹਦੇ।